ਕਿਸੇ ਸ਼ਹਿਰ ਅਤੇ ਦੇਸ਼ ਦੀ ਪਹਿਚਾਣ ਉਥੋਂ ਦੇ ਜੁੜੇ ਇਤਿਹਾਸ ਅਤੇ ਵਿਰਾਸਤ ਦੇ ਨਾਲ ਜੁੜੀ ਹੁੰਦੀ ਹੈ, ਪਰ ਇਸ ਨੂੰ ਰਿਆਸਤੀ ਸ਼ਹਿਰ ਨਾਭਾ ਦੀ ਬਦਕਿਸਮਤੀ ਹੀ ਕਿਹਾ ਜਾਊਗਾ, ਕਿਉਂਕਿ ਇੱਥੇ ਦੀਆਂ ਖੰਡਰ ਹੋ ਰਹੀਆਂ ਇਤਿਹਾਸਿਕ ਇਮਾਰਤਾਂ ਨੂੰ ਸੰਭਾਲਣ ਦੀ ਕੋਸ਼ਿਸ਼ ਨਾਕਾਮ ਸਾਬਿਤ ਹੋ ਰਹੀ ਹੈ। ਨਾਭਾ ਕਿਲੇ ਦੀ ਇਹ ਇਮਾਰਤ ਆਪਣੇ ਆਪ ਨੂੰ ਕੋਸ ਰਹੀ ਹੈ ਕਿ ਜਿਸ ਇਮਾਰਤ ਦੇ ਵਿੱਚ ਰਾਜੇ ਮਹਾਰਾਜਿਆਂ ਦੀ ਚਹਿਲ ਪਹਿਲ ਹੁੰਦੀ ਸੀ, ਅੱਜ ਉੱਥੇ ਕਬੂਤਰਾਂ ਦਾ ਵਾਸਾ ਹੋ ਚੁੱਕਿਆ ਅਤੇ ਨਾਭਾ ਸ਼ਹਿਰ ਦੋ ਹਜ਼ਾਰ ਤਰੇਹਠ ਸਾਲ ਪੁਰਾਣਾ ਹੈ। ਨਾਭਾ ਸ਼ਹਿਰ ਤਿੰਨ ਪਿੰਡਾਂ ਨੂੰ ਇਕੱਠਾ ਕਰਕੇ ਨਾਭਾ ਸ਼ਹਿਰ ਬਣਾਇਆ ਗਿਆ, ਜਿਸ ਦੀ ਨੀਂਹ ਮਹਾਰਾਜਾ ਹਮੀਰ ਸਿੰਘ ਨੇ ਸੰਨ ਅਠਾਰਾਂ ਸੌ ਪਚਵੰਜਾ ਵਿੱਚ ਰੱਖੀ ਸੀ ਅਤੇ ਨਾਭਾ ਵਿਰਾਸਤੀ ਸ਼ਹਿਰ ਦੇ ਵਿੱਚ ਕਰੀਬ ਦਸ ਮਹਾਰਾਜਾ ਹੋਏ ਸਨ ਅਤੇ ਜਿਸ ਦਾ ਇਤਿਹਾਸ ਸੁਨਹਿਰੀ ਅੱਖਰਾਂ ਦੇ ਵਿੱਚ ਦਰਜ ਹੈ। ਉੱਥੇ ਹੀ ਦੂਜੇ ਪਾਸੇ ਮਹਾਰਾਜ ਰਿਪੁਦਮਨ ਸਿੰਘ ਇਨਕਲਾਬੀ ਰਾਜਾ ਉੱਭਰ ਕੇ ਸਾਹਮਣੇ ਆਏ ਅਤੇ ਆਨੰਦ ਕਾਰਜ ਐਕਟ ਮਹਾਰਾਜਾ ਰਿਪੁਦਮਨ ਸਿੰਘ ਨੇ ਹੀ ਸ਼ੁਰੂ ਕਰਵਾਏ ਸਨ ਅਤੇ ਸਿੱਖ ਕ੍ਰਾਂਤੀਕਾਰੀਆਂ ਦੀ ਮਦਦ ਅਤੇ ਆਜ਼ਾਦੀ ਸੰਗਰਾਮ ਅਹਿਮ ਯੋਗਦਾਨ ਪਾਉਣ ਦੇ ਕਾਰਨ ਮਹਾਰਾਜਾ ਰਿਪੁਦਮਨ ਸਿੰਘ ਨੂੰ ਅੰਗਰੇਜ਼ਾਂ ਨੇ ਜਲਾਵਤਨ ਕਰਕੇ ਕੋਡੇ ਕਨਾਲ ਭੇਜ ਦਿੱਤਾ ਅਤੇ ਉੱਨੀ ਸੌ ਅਠਤਾਲੀ ਦੇ ਵਿੱਚ ਇਮਾਰਤ ਤਾਂ ਬਿਲਕੁਲ ਠੀਕ ਸੀ, ਪਰ ਉਸ ਤੋਂ ਬਾਅਦ ਕਿਲੇ ਦੀ ਵੱਡੀ ਇਮਾਰਤ ਫਿਰ ਗੰਦਗੀ ਦੇ ਵਿੱਚ ਤਬਦੀਲ ਹੋ ਗਈ। ਇਸ ਮੌਕੇ ਨਾਭਾ ਨਿਵਾਸੀ ਸ਼ਾਸਤਰੀ ਨਿਗਮ ਸਰੂਪ ਨੇ ਕਿਹਾ ਕਿ ਨਾਭਾ ਇੱਕ ਸਟੇਟ ਸੀ ਅਤੇ ਫੁਲਕੀਆ ਰਿਆਸਤ ਦੇ ਵਿੱਚ ਸਭ ਤੋਂ ਵੱਡੀ ਰਿਆਸਤ ਨਾਭਾ ਸੀ, ਪਰ ਨਾਭਾ ਸ਼ਹਿਰ ਦੇ ਰਾਜੇ ਮਹਾਰਾਜੇ ਬਹੁਤ ਹੋਈ, ਪਰ ਸਮੇਂ ਦੀਆਂ ਸਰਕਾਰਾਂ ਦੇ ਵੱਲੋਂ ਨਾਭਾ ਸ਼ਹਿਰ ਦੀ ਕਿਸੇ ਤਰ੍ਹਾਂ ਦੀ ਡਿਵੈਲਪਮੈਂਟ ਨਹੀਂ ਕੀਤੀ ਅਤੇ ਅੱਜ ਨਾਭੇ ਦਾ ਇਹ ਕਿਲਾ ਖੰਡਰ ਹੋ ਚੁੱਕਿਆ ਹੈ। ਨਾਭੇ ਦਾ ਇਤਿਹਾਸ ਬਹੁਤ ਵੱਡਾ ਹੈ, ਪਰ ਸਮੇਂ ਦੀਆਂ ਸਰਕਾਰਾਂ ਨੇ ਇਸ ਕਿਲੇ ਨੂੰ ਸੰਭਾਲਣ ਦੀ ਕੋਸ਼ਿਸ਼ ਨਹੀਂ ਕੀਤੀ ਤੇ ਅੱਜ ਇਹ ਰਿਆਸਤੀ ਇਮਾਰਤਾਂ ਸਮੇਂ ਦੀਆਂ ਸਰਕਾਰਾਂ ਨੂੰ ਕੋਸ ਰਹੀਆਂ ਨੇ। ਨਿਗਮ ਸਰੂਪ ਨੇ ਦੱਸਿਆ ਕਿ ਨਾਭਾ ਸ਼ਹਿਰ ਨੂੰ ਹਰ ਕਿਸੇ ਨੇ ਲੁੱਟਿਆ ਤੇ ਨਾਭਾ ਸ਼ਹਿਰ ਖੰਡਰ ਬਣਾਉਣ ਦੇ ਵਿੱਚ ਕੋਈ ਕਸਰ ਨਹੀਂ ਛੱਡੀ। ਉੱਥੇ ਹੀ ਇਸ ਸੰਬੰਧੀ ਨਾਭਾ ਸ਼ਹਿਰ ਦੇ ਕੌਂਸਲਰ ਬਬਲੂ ਖੋਰਾ ਨੇ ਦੱਸਿਆ ਕਿ ਨਾਭਾ ਰਿਆਸਤ ਜੋ ਕਿ ਬਹੁਤ ਵੱਡੀ ਰਿਆਸਤ ਸੀ, ਪਰ ਖੰਡਰ ਇਮਾਰਤਾਂ ਨੂੰ ਵੇਖ ਕੇ ਇੰਜ ਲੱਗਦਾ ਹੈ ਕਿ ਇਸ ਕਿਲੇ ਦਾ ਬਾਲੀ ਵਾਰਸ ਕੋਈ ਨਹੀਂ ਹੈ। ਮੈਂ ਸਰਕਾਰ ਤੋਂ ਮੰਗ ਕਰਦਾ ਹਾਂ ਕਿ ਇਸ ਦੇ ਵਜੂਦ ਨੂੰ ਸੰਭਾਲਿਆ ਜਾਵੇ ਤਾਂ ਜੋ ਨੌਜਵਾਨ ਪੀੜ੍ਹੀ ਨੂੰ ਵੀ ਪਤਾ ਲੱਗ ਸਕੇ ਕਿ ਇਸ ਕਿਲੇ ਦਾ ਕੀ ਇਤਿਹਾਸ ਹੈ। ਉੱਥੇ ਹੀ ਇਸ ਮੌਕੇ ਨਾਭਾ ਕਿਲਾ ਨੂੰ ਵੇਖਣ ਆਏ ਨੌਜਵਾਨ ਅਕਬਰ ਖਾਨ ਨੇ ਕਿਹਾ ਕਿ ਮੈਂ ਸਪੈਸ਼ਲ ਸਮਾਣਾ ਤੋਂ ਇਹ ਕਿਲਾ ਵੇਖਣ ਆਇਆ ਹਾਂ ਅਤੇ ਕਿਲੇ ਦੀ ਬਾਹਰੀ ਦਿੱਖ ਨੂੰ ਦੇਖ ਕੇ ਤਾਂ ਬਹੁਤ ਸੋਹਣਾ ਲੱਗ ਰਿਹਾ, ਪਰ ਜੋ ਧੁਰ ਅੰਦਰ ਜਾ ਕੇ ਵੇਖਿਆ ਤਾਂ ਇਹ ਬਿਲਕੁਲ ਢਹਿ ਢੇਰੀ ਹੋਣ ਦੀ ਕੰਗਾਰ ਤੇ ਹੈ ਤੇ ਅਸੀਂ ਤਾਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇਸ ਕਿਲੇ ਦੀ ਸਾਂਭ ਸੰਭਾਲ ਕੀਤੀ ਜਾਵੇ ਤਾਂ ਜੋ ਨੌਜਵਾਨ ਪੀੜ੍ਹੀ ਇਸ ਕਿਲੇ ਦੇ ਇਤਿਹਾਸ ਦੀ ਜਾਣਕਾਰੀ ਲੈ ਸਕੇ।
ਇੱਥੇ ਜੀ ਦਸ ਗਿਆਰਾਂ ਸ਼ਾਹੀ ਪਰਿਵਾਰ ਰਹਿ ਚੁੱਕੇ ਨੇ ਤੇ ਸ਼ੁਰੂਆਤ ਵੈਸੇ ਇਹ ਜਿਹੜੀ ਖਾਨਦਾਨ ਹੈ ਇਹ ਫੂਲ ਵੰਸ਼ ਨਾਲ ਸੰਬੰਧਿਤ ਹੈ। ਮਹਾਰਾਜਾ ਫੂਲ ਫੂਲ ਜੀ ਨੂੰ ਛੇਵੇਂ ਪਾਤਸ਼ਾਹੀ ਤੋਂ ਬਚਨ ਹੋਏ ਸੀਗੇ, ਉਹਨਾਂ ਨੂੰ ਆਸ਼ੀਰਵਾਦ ਮਿਲਿਆ ਸੀਗਾ ਕਿ ਤੁਹਾਡੀ ਖਾਨਦਾਨ ਤੋਂ। ਉਹਨਾਂ ਨੇ ਇਹ ਪ੍ਰਸ਼ਨ ਕੀਤਾ ਸੀ, ਕਹਿੰਦੇ ਗੁਰੂ ਸਾਹਿਬ ਕਹਿੰਦੇ ਅਸੀਂ ਤੁਰੇ ਫਿਰਦੇ ਹਾਂ ਤਾਂ ਭੁੱਖ ਲੱਗੀ ਆ, ਭੁੱਖੇ ਢਿੱਡ ਤੁਰੇ ਫਿਰਦੇ ਹਾਂ ਅਸੀਂ ਜਾਂ ਮਰ ਗਏ ਭੁੱਖੇ। ਤਾਂ ਛੇਵੇਂ ਪਾਤਸ਼ਾਹ ਨੇ ਵਰਦਾਨ ਦਿੱਤਾ ਸੀ, ਕਹਿੰਦੇ ਮਹਾਰਾਜ ਤੁਸੀਂ ਭੁੱਖੇ ਨਹੀਂ ਮਰੋਗੇ, ਤੁਸੀਂ ਤਾਂ ਹੋਰਾਂ ਨੂੰ ਰੋਟੀਆਂ ਦਿਓਗੇ, ਹੋਰਾਂ ਨੂੰ ਭੁੱਖ ਭੁੱਖ ਮਿਟਾਓਗੇ ਤੁਸੀਂ। ਤਾਂ ਉਸ ਨਾਲ ਉਹਨਾਂ ਦੇ ਆਸ਼ੀਰਵਾਦ ਸਦਕਾ ਗੁਰੂ ਸਾਹਿਬ ਜੀ ਦੇ ਵਰਦਾਨ ਕਰ ਅਤੇ ਫੂਲ ਵੰਸ਼ ਦੇ ਤਿੰਨ ਪਰਿਵਾਰ ਇਹ ਅੱਗੇ ਸ਼ਾਂ ਸ਼ਾਹੀ ਰਿਆਸਤਾਂ ਬਣੀਆਂ, ਜੀਂਦ, ਪਟਿਆਲਾ, ਨਾਭਾ, ਇਹ ਤਿੰਨੇ ਫੂਲ ਖਾਨਦਾਨ ਨਾਲ ਸੰਬੰਧਿਤ ਨੇ। ਅਤੇ ਉਹਨਾਂ ਦਾ ਜਿਹੜਾ ਨਿਵਾਸ ਸੀਗਾ ਪੁਰਾਣਾ ਉਹ ਹੁਣ ਰਾਮਪੁਰਾ ਫੂਲ, ਦੋਨੇ ਤਹਿਸੀਲਾਂ ਮਸ਼ਹੂਰ ਨੇ ਜ਼ਿਲ੍ਹੇ ਬਠਿੰਡੇ ਦੇ ਵਿੱਚ। ਫੂਲ ਤਹਿਸੀਲ ਅੱਜ ਵੀ ਚੱਲ ਰਹੀ ਹੈ ਅਤੇ ਇਹ ਫੂਲ ਖਾਨਦਾਨ ਨਾਲ ਸੰਬੰਧਿਤ ਹੈ। ਅਤੇ ਪਹਿਲਾਂ ਇੱਥੇ ਜੀ ਚੌਧਰੀ ਤਿਰਲੋਕਾ ਜੀ ਹੋਏ ਸੀਗੇ, ਤਿਰਲੋਕਾ ਸਿੰਘ ਜੀ, ਉਹਨਾਂ ਦੇ ਪੋਤੇ ਹਮੀਰ ਸਿੰਘ ਜੀ, ਚੌਧਰੀ ਦੇ ਪੋਤੇ ਹਮੀਰ ਸਿੰਘ ਜੀ, ਕਿਉਂਕਿ ਵਿਚਲੀਆਂ ਦੋਨੇ ਤਿੰਨ ਪੀੜ੍ਹੀਆਂ 'ਚ ਇੱਕ ਤਾਂ ਇੱਕ ਦੇ ਸੰਤਾਨ ਹੀ ਇੱਕ ਦੇ ਡੈਥ ਹੋ ਗਈ ਸੀਗੀ ਨੀਮ ਨਿੱਕੀ ਉਮਰ ਦੇ ਵਿੱਚ, ਇਸ ਕਰਕੇ ਚੌਧਰੀ ਹਮੀਰ ਸਿੰਘ ਜੀ ਨੇ ਇਹ ਨਾਭੇ ਪਿੰਡ ਦੇ ਆਲੇ ਦੁਆਲੇ ਢੋਲ ਵਜਾ ਕੇ, ਜਿਹਨੂੰ ਅਸੀਂ ਕਹਿੰਦੇ ਹਾਂ ਢੋਲ ਵਜਾ ਕੇ, ਉਹਨਾਂ ਨੇ ਆਪਣੇ ਸ਼ਾਹੀ ਗੱਦੀ ਦਾ ਸਥਾਪਨਾ ਕਰੀ ਸੀ ਅਤੇ ਨਾਭੇ 'ਚ। ਅਤੇ ਨਾਭਾ ਪਿੰਡ ਦੇ ਵਿੱਚ ਇਹ ਜਿਹੜੀ ਜਗ੍ਹਾ ਇਸ ਟਾਈਮ ਨਾਭਾ ਪਿੰਡ ਦੀ ਹੈ, ਨਾਭਾ ਪਿੰਡ ਦੇ ਵਿੱਚ ਅਤੇ ਇਹ ਕਿਲ੍ਹਾ ਬਣ ਬਸ ਵਸਾਇਆ ਸੀਗਾ ਉਹਨਾਂ ਨੇ ਸਤਾਰਾਂ ਸੌ ਸੱਠ ਦੇ ਕਰੀਬ। ਇੱਕ ਦੋ ਗ੍ਰੰਥਾਂ ਦੇ ਵਿੱਚ ਕਿਤਾਬਾਂ 'ਚ ਉਣਾਹਠ ਵੀ ਲਿਖਿਆ, ਕਿ 'ਚ ਸੱਠ ਵੀ ਲਿਖਿਆ, ਪੈਂਹਠ ਵੀ ਲਿਖਿਆ ਹੋਇਆ। ਮਤਲਬ ਕੁਛ ਇਸ ਨੂੰ ਉੱਨੀ ਸਤਾਰਾਂ ਸੌ ਪਚਵੰਜਾ 'ਚ ਵੀ ਕਹਿੰਦੇ ਨੇ ਵੀ ਇਹਦਾ ਇਸ ਨੀਂਹ ਪੱਥਰ ਰੱਖਿਆ ਸੀਗਾ, ਲੇਕਿਨ ਇਸ ਲੇਕਿਨ ਜਿਹੜਾ ਇਨ ਰਿਟਨ ਹੈ ਉਹ ਸਤਾਰਾਂ ਸੌ ਉਣਾਹਠ ਹੈ। ਸਤਾਰਾਂ ਸੌ ਉਣਾਹਠ ਦੇ ਵਿੱਚ ਇਹ ਇਹਦਾ ਨੀਂਹ ਪੱਥਰ ਇੱਥੇ ਰੱਖਿਆ ਗਿਆ ਸੀਗਾ ਇਸ ਕਿਲ੍ਹੇ ਦਾ ਚੌਧਰੀ ਹਮੀਰ ਸਿੰਘ ਜੀ ਨੇ। ਇਹ ਤਿੰਨ ਪਿੰਡਾਂ ਦੀ ਜਗ੍ਹਾ ਸੀਗੀ, ਜੱਟਾਂ ਵਾਲਾ ਬਾਸ ਪਿੰਡ, ਨਾਭਾ ਪਿੰਡ ਅਤੇ ਲਾਹੌਰਾਂ। ਇਹ ਤਿੰਨ ਪਿੰਡਾਂ ਦੀ ਇਕੱਠਾ ਕਰਕੇ ਇਹ ਤਿੰਨ ਪਿੰਡਾਂ ਦੀ ਇਹ ਇੱਥੇ ਨਾਭਾ ਸ਼ਹਿਰ ਵਸਾਇਆ ਸੀਗਾ ਅਤੇ ਨਾਭਾ ਪਿੰਡ ਦੇ ਨਾਂ 'ਤੇ ਉਹਨਾਂ ਨੇ ਇਸ ਨਾਂ ਸਹੀ ਰੱਖਿਆ ਅਤੇ ਨਾਭਾ ਹੀ ਇਹਦਾ ਨਾਂ ਪਿਆ, ਨਾਭੇ ਪਿੰਡ ਦੇ ਨਾਂ 'ਤੇ ਕੋਈ ਅਦਲਾ ਬਦਲੀ ਚੇਂਜ ਨਹੀਂ ਉਹਨਾਂ ਨੇ ਕੀਤੀ ਅਤੇ ਇਹ ਸਤਾਰਾਂ ਸੌ ਸੱਠ ਦੇ ਵਿੱਚ ਇਹਦਾ ਨਿਰਮਾਣ ਸ਼ੁਰੂ ਹੋ ਗਿਆ ਸੀਗਾ।
ਹੋਰ ਕਿਹੜੇ ਕਿਹੜੇ ਰਾਜਾ ਰਹੇ ਨੇ ਇੱਥੇ?
ਇੱਥੇ ਰਾਜਾ ਰਹੇ ਜੀ, ਉਹਨਾਂ ਤੋਂ ਬਾਅਦ ਜੀ ਚੌਧਰੀ ਹਮੀਰ ਸਿੰਘ ਜੀ ਤੋਂ ਬਾਅਦ ਰਾਜਾ ਜਸਵੰਤ ਸਿੰਘ ਜੀ ਅਤੇ ਉਹਨਾਂ ਤੋਂ ਬਾਅਦ ਫਿਰ ਰਹੇ ਇੱਥੇ ਦਵਿੰਦਰ ਸਿੰਘ ਜੀ। ਦਵਿੰਦਰ ਸਿੰਘ ਤੋਂ ਬਾਅਦ ਰਹੇ ਰਾਜਾ ਭਰਪੂਰ ਸਿੰਘ ਜੀ। ਰਾਜਾ ਭਰਪੂਰ ਸਿੰਘ ਦੇ ਕੋਈ ਸੰਤਾਨ ਨਹੀਂ ਸੀ ਅਤੇ ਇਸ ਕਰਕੇ ਉਸ ਤੋਂ ਬਾਅਦ ਫਿਰ ਉਹਨਾਂ ਜਿਹੜੀ ਖਾਨਦਾਨ ਵੰਸ਼ ਪਰੰਪਰਾ ਦੇ ਵਿੱਚੋਂ, ਬਲੱਡ ਰਿਲੇਸ਼ਨ ਦੇ ਵਿੱਚੋਂ ਮਹਾਰਾਜਾ ਹੀਰਾ ਸਿੰਘ ਨੂੰ ਬੁਲਾਇਆ ਗਿਆ ਅਤੇ ਮਹਾਰਾਜਾ ਹੀਰਾ ਸਿੰਘ ਨੂੰ ਗੱਦੀ ਦਿੱਤੀ ਗਈ। ਮਹਾਰਾਜਾ ਹੀਰਾ ਸਿੰਘ ਉੱਨੀ ਸੌ ਗਿਆਰਾਂ ਸ਼ਹੀਦ ਛੱਡ ਗਏ ਅਤੇ ਫਿਰ ਉਹਨਾਂ ਦੇ ਪੁੱਤਰ ਮਹਾਰਾਜਾ ਰਿਪੁਦਮਨ ਸਿੰਘ ਨੂੰ ਗੱਦੀ ਦਿੱਤੀ ਗਈ ਅਤੇ ਉਹਨਾਂ ਤੋਂ ਬਾਅਦ ਰਿਪੁਦਮਨ ਸਿੰਘ ਤੇ ਮਹਾਰਾਜਾ ਪ੍ਰਤਾਪ ਸਿੰਘ ਇਸ ਗੱਦੀ 'ਤੇ ਰਹੇ। ਉੱਨੀ ਸੌ ਅਠਤਾਲੀ 'ਚ ਉਹਨਾਂ ਨੇ ਸਾਰੀ ਰਿਆਸਤ ਹੀ ਭਾਰਤ ਸੰਘ ਨੂੰ ਡੋਨੇਟ ਕਰਤੀ ਸਾਰੀ, ਟੋਟਲੀ ਸਾਰੀ ਦੀ ਸਾਰੀ ਰਿਆਸਤ ਮਹਾਰਾਜਾ ਪਟ- ਆਪਣੇ ਸਰਦਾਰ ਪਟੇਲ ਜੀ ਨੂੰ ਅਰਪਣ ਕਰਤੀ। ਤੇ ਉਸ ਟਾਈਮ ਇਹ ਕਿਲ੍ਹਾ ਠੀਕ ਠਾਕ ਸੀ। ਉੱਨੀ ਸੌ ਅਠਤਾਲੀ 'ਚ ਇਹ ਕਿਲ੍ਹਾ ਠੀਕ ਠਾਕ ਸੀ, ਬਿਲਕੁਲ ਸਹੀ ਸਲਾਮਤ ਸੀ, ਕੋਈ ਇਹ 'ਚ ਹੋ ਨਹੀਂ ਸੀਗਾ। ਤੇ ਉਸ ਤੋਂ ਬਾਅਦ ਤਾਂ ਮਸ਼ਹੂਰ ਹੈ ਨਾਭੇ ਦੇ ਗਦਾਰ। ਨਾਭੇ ਦੇ ਗਦਾਰਾਂ ਨੇ ਇਹਨੂੰ ਲੁੱਟਿਆ, ਖਾਧਾ ਪੀਤਾ, ਜਿੰਨਾ ਦੀਆਂ ਇਹਦੇ ਲੱਕੜਾਂ ਤੱਕ ਵੇਚ ਗਏ, ਇਹਨਾਂ ਦੇ ਦਰਵਾਜ਼ੇ ਵੇਚੇ, ਲੋਹੇ ਤੱਕ ਵੇਚੇ, ਸਰੀਏ ਕੱਢ ਕੱਢ ਕੇ ਵੇਚੇ। ਹੁਣ ਤਾਂ ਇਹਨੂੰ ਖੰਡਰ ਕਰਤਾ। ਸ਼ਾਹੀ ਖਾਨਦਾਨ ਨੂੰ ਬਹੁਤ ਬੁਰੀ ਤਰ੍ਹਾਂ ਲੁੱਟਿਆ। ਜਦੋਂ ਉੱਨੀ ਸੌ ਗਿਆਰਾਂ, ਦਸੰਬਰ ਉੱਨੀ ਸੌ ਗਿਆਰਾਂ ਵਿੱਚ ਮਹਾਰਾਜਾ ਹੀਰਾ ਸਿੰਘ ਜੀ ਨੇ ਸ਼ਰੀਰ ਛੱਡਿਆ ਸੀ ਤੇ ਮਹਾਰਾਜਾ ਰਿਪੁਦਮਨ ਸਿੰਘ ਉੱਨੀ ਸੌ ਤੇਈ ਚ, ਜਨਵਰੀ ਉੱਨੀ ਸੌ ਤੇਈ ਚ, ਤੇਈ ਜਨਵਰੀ ਉੱਨੀ ਸੌ ਤੇਰਾਂ ਚ ਗੱਦੀ 'ਤੇ ਬੈਠੇ ਸੀਗੇ। ਲੇਕਿਨ ਜਿਹੜਾ ਮਹੀਨਾ ਸਵਾ ਮਹੀਨੇ ਦਾ ਟਾਈਮ ਸੀ, ਉਹਦੇ ਵਿੱਚ ਵੀ ਨਾਭੇ ਦੇ ਗਦਾਰਾਂ ਨੇ ਨਾਭੇ ਦਾ ਖਜ਼ਾਨਾ ਲੁੱਟਿਆ, ਸਾਰਾ ਕੁਛ ਹੋ ਗਿਆ। ਤੇ ਉਹ ਇੱਥੋਂ ਡਰਦੇ ਭੱਜੇ ਵੀ, ਤੇ ਉਹਨਾਂ ਨੇ ਜਾ ਕੇ ਦੋ ਅਧਿਕਾਰੀ ਜਿਹੜੇ ਅਹਿਲਕਾਰ ਸੀਗੇ ਇੱਥੇ, ਉਹਨਾਂ ਨੇ ਸੋਲਨ ਜੇ ਕੇ ਮਹਾਰਾਜਾ ਪਟਿਆਲਾ ਦੀ ਸ਼ਰਨ 'ਚ ਜਾ ਕੇ ਸੋਲਨ ਵਿਖੇ ਉਹਨਾਂ ਨੇ ਗੱਦੀਆਂ ਕੋਠੀਆਂ ਖਰੀਦੀਆਂ। ਅੱਜ ਵੀ ਉਹ ਖੜ੍ਹੀਆਂ ਨੇ, ਅੱਜ ਵੀ ਉੱਥੇ ਉਹਨਾਂ ਦੇ ਪੱਥਰ ਲੱਗੇ ਹੋਏ ਨੇ ਨਾਭੇ ਦੇ ਗਦਾਰਾਂ ਦੇ। ਤੇ ਉਸ ਤੋਂ ਬਾਅਦ ਤੇ ਉਹ ਇਹੀ ਸਿਆਸੀ ਜਿਹੜੇ ਅੰਦਰੂਨੀ ਛੜਯੰਤਰ ਸੀਗੇ, ਜਿਹਨੂੰ ਅਸੀਂ ਗੁਪਤ ਰਾਜਨੀਤੀ ਕਹਿੰਦੇ ਹਾਂ, ਉਹ ਸਾਰੀ ਚੱਲਦੀ ਰਹੀ ਤੇ ਚੱਲਦੇ ਉਸੇ ਰਾਜਨੀਤੀ ਦੇ ਛੜਯੰਤਰ ਚੱਲਦੇ ਅੱਗੇ ਤੋਂ ਅੱਗੇ ਉੱਨੀ ਸੌ ਤੇਈ ਦੇ ਵਿੱਚ ਮਹਾਰਾਜਾ ਰਿਪੁਦਮਨ ਸਿੰਘ ਨੂੰ ਗ੍ਰਿਫਤਾਰ ਕਰਾਇਆ ਗਿਆ ਤੇ ਉਸ ਟਾਈਮ ਵੀ ਨਾਭੇ ਨੂੰ ਲੁੱਟਿਆ ਗਿਆ, ਬਹੁਤ ਬੁਰੀ ਤਰ੍ਹਾਂ ਲੁੱਟਿਆ ਗਿਆ ਨਾਭੇ ਨੂੰ। ਤੇ ਲੇਕਿਨ ਨਾਭੇ ਦਾ ਸੋਨਾ ਵਗੈਰਾ ਹੋਰ ਜੋ ਵੀ ਤਾਂ ਖਜ਼ਾਨੇ ਸਭ ਹੁਣ ਲੁੱਟਿਆ ਗਿਆ। ਤੇ ਲੇਕਿਨ ਮਹਾਰਾਜਾ ਪ੍ਰਤਾਪ ਸਿੰਘ ਬਿਲਕੁਲ ਛੋਟੇ ਬੱਚੇ ਹੋਣ ਕਰਕੇ ਉਹਨਾਂ ਨੂੰ ਗੱਦੀ ਨਹੀਂ ਦਿੱਤੀ ਗਈ ਤੇ ਉਨ ਫਿਰ ਉਹਨਾਂ ਨੂੰ ਉੱਨੀ ਸੌ ਸੈਂਤੀ ਦੇ ਵਿੱਚ ਇਹ ਗੱਦੀ ਮਿਲੀ ਨਾਭੇ ਦੀ। ਅੰਗਰੇਜ਼ ਗੌਰਮੈਂਟ ਨੇ ਦੁਬਾਰੇ ਫਿਰ ਗੱਦੀ ਦਿੱਤੀ। ਉੱਨੀ ਸੌ ਸੈਂਤੀ ਤੋਂ ਅਠਤਾਲੀ ਤੱਕ ਉਹਨਾਂ ਨੇ ਸਾਰਾ ਕੁਝ ਡੋਨੇਟ ਕਰਤਾ ਸੀਗਾ। ਲੇਕਿਨ ਇਸ ਕਿਲ੍ਹੇ ਦਾ ਸਾਂਭ ਸੰਭਾਲ ਕਿਸੇ ਨੇ ਨਹੀਂ ਕੀਤੀ। ਮਹਾਰਾਜਾ ਪ੍ਰਤਾਪ ਸਿੰਘ ਦੇ ਟਾਈਮ 'ਚ ਬਿਲਕੁਲ ਠੀਕ ਠਾਕ ਸੀ। ਉਸ ਤੋਂ ਬਾਅਦ ਹੁਣ ਵੀ ਹੁਣ ਤਾਂ ਢਹਿਣ ਦੇ ਕਿਨਾਰੇ ਹੈ, ਨਹੀਂ ਸੰਭਾਲਿਆ ਗਿਆ ਟੁੱਟ ਜਾਏਗਾ। ਪੰਜਾਬ ਸਰਕਾਰ ਨੂੰ ਇੱਥੇ ਚਾਹੀਦਾ ਤੇ ਕਿ ਰਿਪੇਅਰ ਕਰਨ ਇਸੇ ਤਰ੍ਹਾਂ। ਸੱਤ ਕਰੋੜ ਨਾ ਸੀ ਤੇ ਇੱਕ ਕਰੋੜ ਹੀ ਲਾ ਦੇਣੇ, ਫਿਰ ਵੀ ਨਹੀਂ ਜਾਂਦਾ ਕਿਤੇ। ਇੰਨੀ ਮਜ਼ਬੂਤ ਬਿਲਡਿੰਗ ਬਣੀ ਹੋਈ ਹੈ, ਇਹ 'ਤੇ ਸੱਤ ਕਰੋੜ ਤੇ ਖਾ ਗਏ ਜਿਹੜੇ ਅਧਿਕਾਰੀ ਸੀ ਮਿਲੇ ਇੱਥੇ। ਸਰਕਾਰ ਨੇ ਵੀ ਇਹਦੇ ਵਿੱਚ ਕੋਈ ਖਾਸ ਰੁਚੀ ਨਹੀਂ ਦਿਖਾਈ, ਕਿਉਂਕਿ ਨਾਭਾ ਰਿਆਸਤ ਦੀ, ਨਾਭਾ ਨਾਭਾ ਸਟੇਟ ਦੀ ਇੰਨੀ ਇਤਿਹਾਸ ਇੰਨਾ ਮਹਾਨ ਹੈ ਕਿ ਇੱਥੇ ਦੇ ਲੋਕਾਂ ਨੂੰ ਪਤਾ ਹੀ ਨਹੀਂ। ਨਾਭੇ ਦੇ ਇਤਿਹਾਸ ਨੂੰ ਪੈਪਸੂ ਗੌਰਮੈਂਟ ਨੇ ਵੀ ਅੰਡਰ ਹਿਡਨ ਪਾਲਿਸੀ ਇਸ ਨੂੰ ਦੱਬਿਆ ਪੰਜਾਬ ਸਰਕਾਰ ਨੇ। ਉੱਨੀ ਸੌ ਅਠਤਾਲੀ ਤੋਂ ਬਾਅਦ ਪੈਪਸੂ ਗੌਰਮੈਂਟ ਬਣੀ ਸੀ, ਕਾਂਗਰਸ ਸਰਕਾਰ ਇਹਦੇ ਉਲਟ ਸੀ ਅਤੇ ਪੰਜਾਬ ਪਟਿਆਲਾ ਰਿਆਸਤਾਂ ਪਹਿਲਾਂ ਹੀ ਉਲਟ ਸੀਗੀ। ਰਿਆਸਤ ਪਟਿਆਲਾ ਦੇ ਅੰਦਰੂਨੀ ਤੌਰ 'ਤੇ ਸ਼ਰੀਕੇਬਾਜ਼ੀ ਕਰਕੇ ਉਲਟ ਸੀਗੀ। ਅਤੇ ਲੇਕਿਨ ਸਰਕਾਰਾਂ ਨੇ ਵੀ ਤਰਫ ਕੋਈ ਧਿਆਨ ਨਹੀਂ ਦਿੱਤਾ, ਕਿਉਂਕਿ ਉੱਪਰੋਂ ਜਿਹੜੀ ਈਸਟ ਇੰਡੀਆ ਕੰਪਨੀ ਦਾ ਆਦੇਸ਼ ਹੁੰਦਾ ਸੀਗਾ ਗੁਪਤ ਹਿਡਨ ਪਾਲਿਸੀ ਤਹਿਤ ਕਾਂਗਰਸ ਨੂੰ ਸੈਂਟਰ ਗੌਰਮੈਂਟ ਦੇ ਵਿੱਚ ਕਿ ਨਾਭੇ ਨੂੰ ਕੁਛ ਨਹੀਂ ਕਰਨ ਦੇਣਾ, ਨਾਭੇ ਨੂੰ ਖਤਮ ਕਰੋ, ਨਾਭੇ ਦੇ ਸ਼ਹਿਰ ਨੂੰ ਬਦਨਾਮ ਬਰਬਾਦ ਕਰੋ, ਤੇ ਉਸ ਨੂੰ ਇੱਕ ਛੋਟਾ ਜਿਹਾ ਪਿੰਡ ਜਾਂ ਕਸਬਾ ਬਣਾ ਦਿਓ। ਇਸ ਕਰਕੇ ਇਸ ਦੇ ਵਿੱਚ ਨਾਭੇ ਦੇ ਵਿੱਚੋਂ ਕੋਈ ਵੀ ਉੱਨੀ ਸੌ ਸੰਤਾਲੀ ਤੋਂ ਲੈ ਕੇ ਅੱਜ ਤੱਕ ਇੱਕ ਵੀ ਡਿਵੈਲਪਮੈਂਟ ਨਹੀਂ ਹੋਈ ਨਾਭੇ ਦੇ ਵਿੱਚ। ਕੋਈ ਵੀ ਦੱਸ ਦੇ, ਇੱਥੋਂ ਤੱਕ ਕਿ ਨਾਭੇ 'ਚ ਸੀਵਰੇਜ ਵੀ ਨਹੀਂ ਪੈਣ ਦਿੱਤਾ ਕਰਪਟ ਬੰਦਿਆਂ ਨੇ। ਸੀਵਰੇਜ ਅੱਜ ਤੱਕ ਸੀਵਰੇਜ ਨਹੀਂ ਪਿਆ ਨਾਭੇ 'ਚ, ਸੀਵਰੇਜ ਨਹੀਂ ਚੱਲਦਾ। ਤੋਂ ਉੱਨੀ ਸੌ ਸੰਤਾਲੀ ਤੋਂ ਲੈ ਕੇ ਅੱਜ ਤੱਕ ਦੋ ਹਜ਼ਾਰ ਤੇਈ ਤੱਕ ਨਾਭੇ 'ਚ ਕੋਈ ਡਿਵੈਲਪਮੈਂਟ ਨਹੀਂ ਹੋਈ। ਸਿਰਫ ਇੱਕੋ ਇੱਕ ਡਿਵੈਲਪਮੈਂਟ ਹੋਈ ਆ, ਉਹ ਵੀ ਕੇਂਦਰ ਸਰਕਾਰ ਦੀ ਦਖਲਅੰਦਾਜ਼ੀ ਕਰਕੇ ਕਿ ਬਾਹਰ ਹੀਰਾ ਇਨਕਲੇਵ ਕੋਰਟ ਕੇ ਕਚਹਿਰੀਆਂ ਬਣੀਆਂ ਨੇ, ਹੋਰ ਇੱਥੇ ਕੁਝ ਨਹੀਂ ਬਣਿਆ। ਬਾਕੀ ਜੋ ਕੁਝ ਬਣਿਆ ਹੋਇਆ ਸੀਗਾ ਉਹ ਇੱਥੋਂ ਤੋੜ ਦਿੱਤਾ ਗਿਆ, ਇਸ ਤੋਂ ਖਤਮ ਕਰ ਦਿੱਤਾ ਗਿਆ, ਜਦੋਂ ਕਿ ਉਹਨਾਂ ਨੂੰ ਤੋੜਨ ਦੀ ਲੋੜ ਨਹੀਂ ਸੀ, ਡਿਵੈਲਪ ਕਰਨ ਦੀ ਲੋੜ ਸੀ। ਨੌਜਵਾਨ ਪੀੜ੍ਹੀ ਇੱਥੇ ਕਿਆ ਕਰੇਗੀ? ਨੌਜਵਾਨ ਪੀੜ੍ਹੀ ਨੂੰ ਆਪਣਾ ਇਤਿਹਾਸ ਹੀ ਨਹੀਂ ਪਤਾ ਹੈ। ਨੌਜਵਾਨ ਪੀੜ੍ਹੀ ਨੂੰ ਅਸੀਂ ਕੀ ਹਾਂ ਹੈ ਜੀ ਉਹ ਨਹੀਂ ਪਤਾ ਹੈ ਇਹਨਾਂ ਨੂੰ ਕੀ ਸੀ ਅਸੀਂ, ਇਹਨਾਂ ਨੂੰ ਨਹੀਂ ਪਤਾ। ਨਾਭਾ ਰਿਆਸਤ ਦੇ ਨਾਲ ਦੇਖੋ, ਮਹਾਰਾਜਾ ਰਿਪੁਦਮਨ ਜੀ ਨੂੰ ਗ੍ਰਿਫਤਾਰ ਕਰਾਇਆ। ਕਿਉਂ ਕਰਵਾਇਆ? ਕਿਉਂਕਿ ਉਹ ਅੰਗਰੇਜ਼ਾਂ ਦੇ ਉਲਟ ਸੀਗੇ। ਅੰਗਰੇਜ਼ਾਂ ਨੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਦੇਹਰਾਦੂਨ ਭੇਜ ਦਿੱਤਾ। ਦੇਹਰਾਦੂਨ ਤੋਂ ਭੇਜ ਕੇ ਉਹਨਾਂ ਨੂੰ ਉੱਥੋਂ ਹੋਰ ਅੱਗੇ ਚੁਗਲਖਾਰੀ ਉਹ ਚੱਲੀ, ਉਹਨਾਂ ਨੂੰ ਕੋਡਾਈ ਕਨਾਲ ਭੇਜਤਾ। ਕੋਡਾਈ ਕਨਾਲ ਦੇ ਵਿੱਚ ਉਹਨਾਂ ਦੀ ਤਿੰਨ ਲੱਖ ਵੀਹ ਹਜ਼ਾਰ ਪੈਨਸ਼ਨ ਸੀ। ਅੰਗਰੇਜ਼ਾਂ ਨੇ ਉਹਨਾਂ ਨੂੰ ਤੰਗ ਕਰਨ ਵਾਸਤੇ, ਜਲੀਲ ਕਰਨ ਵਾਸਤੇ ਮਹਾਰਾਜਾ ਰਿਪੁਦਮਨ ਸਿੰਘ ਨੂੰ, ਤੇ ਉਹਨਾਂ ਦੀ ਪੈਨਸ਼ਨ ਘਟਾ ਕੇ ਇੱਕ ਲੱਖ ਵੀਹ ਹਜ਼ਾਰ ਕਰ ਦਿੱਤੀ ਉਸ ਜ਼ਮਾਨੇ 'ਚ ਉੱਨੀ ਸੌ ਤੇਈ ਦੇ ਵਿੱਚ। ਤੇਈ ਤੋਂ ਤੇਈ ਪੱਚੀ ਦੋ ਕੁ ਸਾਲ ਇੱਥੇ ਰਹੇ ਨੇ ਬਸ, ਹਾਂ ਪੱਚੀ ਦੇ ਵਿੱਚ ਉੱਥੇ ਪਏ। ਇਹ ਆਏ ਹਾਲਤ ਕਰਨ ਦੇ ਬਾਵਜੂਦ ਲੇਕਿਨ ਮਹਾਰਾਜਾ ਰਿਪੁਦਮਨ ਝੁਕੇ ਨਹੀਂ, ਜਲੀਲ ਨਹੀਂ ਹੋਏ ਤੇ ਉਹਨਾਂ ਨੇ ਕੋਈ ਵੀ ਨਾ ਮਾਫੀ ਮੰਗੀ, ਨਾ ਉਹਨਾਂ ਨੇ ਆਪਣੀ ਰਾਜਗੱਦੀ ਬਾਰੇ ਕੀਤਾ।
ਦੇਖੋ, ਜ਼ਿੰਮੇਵਾਰੀ ਇਹਦੇ 'ਚ ਜਿਹੜੀ ਹੁੰਦੀ ਹੈ ਜੀ ਮੌਜੂਦਾ ਸਰਕਾਰ ਦੀ ਬਣਦੀ ਹੈ, ਕਿਉਂਕਿ ਜਿਹੜਾ ਫੰਡ ਹੈ, ਇਨਫਰਾਸਟਰਕਚਰ ਹੈ ਪੂਰੇ ਸਟੇਟ ਦਾ, ਉਹ ਜਿਹੜਾ ਹੁੰਦਾ ਆ ਜਿਹੜੀ ਮੌਜੂਦਾ ਸਰਕਾਰ ਹੁੰਦੀ ਆ ਮੌਕੇ ਦੀ, ਉਹਦੇ ਹੱਥ 'ਚ ਹੁੰਦਾ। ਇਹਨਾਂ ਨੂੰ ਚਾਹੀਦਾ ਕਿ ਜਿੱਦਾਂ ਨਾਭੇ ਦਾ ਕਿਲ੍ਹਾ ਆ, ਇਹ ਨਾਭਾ ਰਿਆਸਤ ਦਾ ਧੁਰਾ ਮੰਨਿਆ ਜਾਂਦਾ ਸੀਗਾ ਨਾਭਾ ਕਿਲ੍ਹਾ। ਇਹ ਲੋਕਾਂ ਨੂੰ, ਆਉਣ ਵਾਲੀ ਪੀੜ੍ਹੀ ਨੂੰ, ਇਹ ਜਿਹੜੀਆਂ ਵਿਰਸਾ ਵਿਰਾਸਤਾਂ ਆਪਣੇ ਕੋਲੇ ਰਹਿ ਕਿੰਨੀਆਂ ਕੁ ਗਈਆਂ, ਆਪਾਂ ਨੂੰ ਚਾਹੀਦਾ ਆ ਕਿ ਇੱਦਾਂ ਦੀਆਂ ਵਿਰਾਸਤਾਂ ਨੂੰ ਆਪਾਂ ਜਿੰਨਾ ਜਲਦੀ ਹੋ ਸਕੇ ਇਹਨਾਂ ਨੂੰ ਸਰਕਾਰਾਂ ਨੂੰ ਇਹਨਾਂ ਦਾ ਰੱਖ ਰਖਾਵ, ਇਹਨਾਂ ਦੀ ਦੇਖ ਰੇਖ ਕਰਨੀ ਚਾਹੀਦੀ ਹੈ, ਤਾਂ ਜੋ ਆਉਣ ਵਾਲੀ ਪੀੜ੍ਹੀ ਨੂੰ ਇਹਨਾਂ ਬਾਰੇ ਪਤਾ ਲੱਗ ਸਕੇ ਜੀ।
ਕੀ ਲੱਗਦਾ ਜੇ ਆਉਣ ਵਾਲੀ ਟਾਈਮ 'ਚ ਜੇ ਇਹਨੂੰ ਸੰਭਾਲ ਨਾ ਕੀਤਾ ਗਿਆ, ਬਿਲਕੁਲ ਖੰਡਰ ਹੋ ਚੁੱਕਿਆ, ਤਾਂ ਬਿਲਕੁਲ ਅਲੋਪ ਹੋ ਜਾਣਗੇ ਵਿਰਾਸਤ ਇਹ?
ਦੇਖੋ ਜੀ, ਹੁਣ ਇਹ ਇਹਦੀਆਂ ਕੰਧਾਂ, ਇਹਦਾ ਸਿਸਟਮ, ਇਹਦਾ ਦਰਵਾਜ਼ੇ ਦੇ ਢਹਿੰਦੇ ਜਾ ਰਹੇ ਨੇ, ਟੁੱਟਦੇ ਜਾ ਰਹੇ ਨੇ। ਸਰਕਾਰ ਨੂੰ ਚਾਹੀਦਾ ਜਿੰਨੀ ਜਲਦੀ ਪੋਸੀਬਲ ਹੋ ਸਕੇ, ਸਰਕਾਰ ਉੱਦਾਂ ਕਹਿੰਦੀ ਹੈ ਵੀ ਅਸੀਂ ਹਰ ਛੋਟੇ ਤੋਂ ਛੋਟੀ ਸਟੇਟ ਦਾ, ਹਰ ਛੋਟੇ ਤੋਂ ਛੋਟੇ ਕੰਮ ਦਾ ਧਿਆਨ ਰੱਖਾਂਗੇ। ਇਹ ਵਿਰਾਸਤ ਐਡੀ ਬੜੀ ਹੈ, ਇਹ ਵਿਰਾਸਤ ਨੂੰ, ਐਡੀ ਬੜੀ ਵਿਰਾਸਤ ਨੂੰ ਅੱਖੋਂ ਅਣਗੌਲਿਆਂ ਕਰਨਾ ਇੱਕ ਸਰਕਾਰ ਦਾ ਬਹੁਤ ਵੱਡਾ ਇਹ ਮੈਂ ਕਹਿੰਦਾ ਨਮੋਸ਼ੀ ਵਾਲਾ ਕੰਮ ਹੈ।
ਮੈਂ ਵੀਰੇ ਸਮਾਣੇ ਤੋਂ ਹਾਂ।
ਸਮਾਣੇ ਤੋਂ ਸਪੈਸ਼ਲ ਕਿਲ੍ਹਾ ਦੇਖਣ ਵਾਸਤੇ ਆਏ ਸੀ।
ਹਾਂਜੀ ਸਰ।
ਅ, ਕਿਸ ਤਰ੍ਹਾਂ ਦਾ ਲੱਗਿਆ, ਕਿਸ ਤਰ੍ਹਾਂ ਦੇ ਹਾਲਾਤ ਨੇ ਇੱਥੇ?
ਵੀਰੇ ਬਾਹਰੋਂ ਤਾਂ ਲੱਗਿਆ ਆਲੇ ਦੁਆਲੇ ਵੀ ਜਾ ਕੇ ਮੇਨ ਐਂਟਰੀ ਆਊਗੀ, ਅੰਦਰ ਜਾ ਕੇ ਦੇਖਾਂਗੇ, ਵਧੀਆ ਘੁੰਮਾਂਗੇ।
ਹੂੰ
ਪਰ ਜਿੱਥੇ ਆ ਕੇ ਉਰੇ ਆ ਕੇ ਦੇਖਿਆ, ਕੋਈ ਸਾਂਭ ਸੰਭਾਲ ਨਹੀਂ ਹੈਗੀ, ਕੋਈ ਅੰਦਰ ਵੜਨ ਦਾ ਨਹੀਂ ਕੋਈ ਮਤਲਬ ਜਿੱਦਾਂ ਦੀ ਇਹਦੀ ਹੈਗੀ ਆ ਖੂਬਸੂਰਤੀ, ਜਿੱਦਾਂ ਇਹ ਹੋਣਾ ਚਾਹੀਦਾ ਗਾ, ਉੱਦਾਂ ਹੈ ਨਹੀਂ ਗਾ। ਉਹੀ ਆ ਵੀ ਮੇਨ ਗੱਲ ਤਾਂ ਸਰਕਾਰਾਂ 'ਤੇ ਹੈਗਾ, ਕੋਈ ਜਿਵੇਂ ਕੋਈ ਪ੍ਰਬੰਧਕ ਨੇ ਜਿਹੜੇ ਇਹਨਾਂ ਨੂੰ ਸਾਂਭ ਰਹੇ ਨੇਗੇ, ਕੋਈ ਇੰਨਾ ਇੰਟਰਸਟ ਨਹੀਂ ਦਿਖਾ ਰਹੇ ਹੈਗੇ।
ਹੂੰ
ਜਿਵੇਂ ਪੁਰਾਣੀ ਜਾਂ ਆਉਣ ਵਾਲੀ ਆਪਣੀ ਪੀੜ੍ਹੀ ਕਿਸ ਤਰ੍ਹਾਂ ਦੇਖੂਗਾ ਨਾ ਵੀ ਆਪਣੇ ਪੰਜਾਬ ਦੇ ਵਿੱਚ ਕਿੱਡੇ ਕਿੱਡੇ ਰਾਜੇ ਆ ਕੇ ਗਏ ਨੇ, ਕਿੱਡੀ ਇਹਨਾਂ ਦੀ ਰਿਹਾਇਸ਼ ਸੀਗੀ, ਉਹਨਾਂ ਨੂੰ ਕਿੱਦਾਂ ਪਤਾ ਲੱਗੂਗਾ ਆਪਣੇ ਆਉਣ ਵਾਲੇ ਬਸ ਇਹੀ।
ਤੇ ਸਰਕਾਰਾਂ ਵੱਲੋਂ ਤਾਂ ਧਿਆਨ ਨਹੀਂ ਦਿੱਤਾ, ਆਪ ਸਰਕਾਰ ਤੋਂ ਕੀ ਮੰਗ ਮੰਗ ਰਿਹਾ, ਕੀ ਮੰਗ?
ਸਰਕਾਰ ਤੋਂ ਇਹੀ ਕਹਿ ਮੰਗ ਕਰਦੇ ਜੀ ਅਸੀਂ ਤਾਂ ਵੀ ਜਿਹੜੇ ਇੱਦਾਂ ਦੇ ਆਪਣੇ ਇਤਿਹਾਸਿਕ ਸਥਾਨ ਨੇ, ਜਿਵੇਂ ਕੋਈ ਗੁਰਦੁਆਰਾ ਸਾਹਿਬ ਆ, ਪੁਰਾਣੇ ਕੋਈ ਕਿਲ੍ਹੇ ਨੇ ਰਾਜਿਆਂ ਦੇ, ਉਹਨਾਂ ਨੂੰ ਦੇਖਿਆ ਆਉਣ ਵਾਲੀ ਪੀੜ੍ਹੀ ਵਾਸਤੇ ਲੰਮੇ ਟਾਈਮ ਸਮੇਂ ਵਾਸਤੇ ਜਿਉਂਦਾ ਰੱਖਿਆ ਜਾਵੇ, ਹੈ ਨਾ, ਵੀ ਜਿਹੜਾ ਬਾਹਰੋਂ ਆ ਕੇ ਕੋਈ ਬੰਦਾ ਆਪਣੇ ਆਪਣੇ ਦੇਖਣ ਵੀ ਆਪਣੇ ਜਿਹੜੇ ਬਜ਼ੁਰਗ ਦੀ ਵਧੀਆ ਇੱਥੇ ਕਾਇਮ ਉਹ ਕਰਕੇ ਗਏ ਨੇਗੇ ਆਪਣੀ।
ਪਰ ਹੁਣ ਵੇਖਣਾ ਇਹ ਹੋਵੇਗਾ ਕਿ ਖਬਰ ਨਸ਼ਰ ਹੋਣ ਤੋਂ ਬਾਅਦ ਸਰਕਾਰ ਦੇ ਵੱਲੋਂ ਇਸ ਖੰਡਰ ਕਿਲੇ ਦੀ ਸਾਂਭ ਸੰਭਾਲ ਕੀਤੀ ਜਾਵੇਗੀ ਤੇ ਜਾਂ ਫਿਰ ਇਹ ਖੰਡਰ ਹੋਈਆਂ ਇਮਾਰਤਾਂ ਆਪਣੇ ਆਪ ਨੂੰ ਕੋਸਦੀਆਂ ਰਹਿਣਗੀਆਂ, ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ। ਤੇਜ਼ ਚੈਨਲ ਦੇ ਲਈ ਨਾਭਾ ਤੋਂ ਸੁਖਚੈਨ ਸਿੰਘ ਲੁਬਾਣਾ ਦੀ ਰਿਪੋਰਟ।